ਤੂੰ ਤਾਂ ਚੁੱਪੀ ਕਰਨੀ, ਜੇ ਤਾਂ ਤਾਂ ਕਿਸੇ ਦੇ ਰੱਖੜੀ ਬੰਨੀ ਹੋਵੇ ਤਾਂ ਤਾਂ ਤੈਨੂੰ ਪਤਾ ਹੋਵੇ, ਜਾਂ ਤਾਂ ਇੱਥੋਂ ਕਿਸੇ ਨੇ ਬਣਾਈ ਹੋਵੇ।
Gogi, ਅੱਜ ਇਹ ਬੁਝੀ ਜੀ ਕਿਉਂ ਫਿਰਦੀ ਐ? ਅੱਜ ਇਹਨੂੰ ਕੀ ਹੋ ਗਿਆ?
ਬੇਬੇ, ਤੈਨੂੰ ਪਤਾ ਤਾਂ ਹੈਗਾ ਮੇਰੀ ਮਾਂ ਦੀ ਜ਼ਬਾਨ ਦਾ, ਜਾਣ ਲੱਗੀ ਕਿੰਨਾ ਕੁਛ ਕਹਿ ਕੇ ਗਈ ਹੈ।
ਚਲੋ ਤਿਆਰ ਤਾਂ ਮੈਂ ਹੋ ਗਈ ਹੁਣ। ਹੁਣ ਮੈਂ ਨਾ ਸਦੇਹਾ ਮੁੜ ਕੇ ਵੀ ਆਉਂਗੀ, ਸਦੇਹਾ ਵਗ ਜਾਨੀ ਆ ਤੇ ਹੁਣ Gogi ਨੂੰ ਕਹਿੰਦੀ ਆ ਮੈਨੂੰ ਬੱਸ ਤੇ ਛੱਡ ਆਊਗਾ। ਵੇ ਮੁੰਡਿਆ, ਮੈਨੂੰ ਅੱਡੇ ਤੇ ਬੱਸ ਚੜਾ ਕੇ ਆ, ਮੈਂ ਰੱਖੜੀਆਂ ਬੰਨਣ ਜਾਂਦੀ ਆ ਤੇਰੇ ਮਾਮਿਆਂ ਦੇ, ਉਹਨਾਂ ਨੂੰ ਪੰਜ ਛੇ ਦਿਨ ਹੋ ਗਏ ਫੋਨ ਕਰਦਿਆਂ ਨੂੰ ਮੈਨੂੰ।
ਹਾਂ। ਕੋਈ ਨਹੀਂ ਛੱਡਿਆ ਹੋਣਾ।
ਆ ਜਾ ਫਿਰ।
ਮੰਮੀ, ਹਜੇ ਰੱਖੜੀਆਂ 'ਚ ਤਾਂ ਇੰਨੇ ਦਿਨ ਪਏ ਨੇ, ਤੁਸੀਂ ਪਹਿਲਾਂ ਹੀ ਜਾਈ ਜਾਂਦੇ ਹੋ।
ਤੂੰ ਤਾਂ ਚੁੱਪੀ ਕਰਨੀ, ਜੇ ਤਾਂ ਤਾਂ ਕਿਸੇ ਦੇ ਰੱਖੜੀ ਬੰਨੀ ਹੋਵੇ ਤਾਂ ਤਾਂ ਤੈਨੂੰ ਪਤਾ ਹੋਵੇ, ਜਾਂ ਤਾਂ ਇੱਥੋਂ ਕਿਸੇ ਨੇ ਬਣਾਈ ਹੋਵੇ। ਤੈਨੂੰ ਤਾਂ ਰੱਬ ਨੇ ਦਿੱਤਾ ਹੀ ਨਹੀਂ ਰੱਖੜੀ ਬਣਾਉਣ ਵਾਲਾ, ਤੈਨੂੰ ਬੜੀ ਅਕਲ ਹੈ, ਬਿਨਾਂ ਮਤਲਬ ਤੋਂ ਵਿੱਚ ਬੋਲਣ ਲੱਗ ਜਾਂਦੀ ਹੈ। ਮੇਰੇ ਪੇਕੇ ਨੇ, ਮੈਂ ਕਦੋਂ ਮਰਜ਼ੀ ਜਾਵਾਂ। ਨਾਲੇ ਰੱਖੜੀ ਆਏ ਦਿਨ ਮੇਰੀ ਧੀ ਆਊ ਮੇਰੇ ਪੁੱਤ ਦੇ ਰੱਖੜੀ ਬੰਨਣ। ਚੱਲ ਮੈਂ ਮੁੰਡਿਆ ਚੜਾ ਕੇ ਆ ਮੈਨੂੰ।
ਚੱਲ ਚੱਲ, ਕੋਈ ਨਹੀਂ ਛੱਡਿਆ ਹੋਣਾ। ਮੰਮੀ, ਤੂੰ aman ਨੂੰ ਐ ਕਿਉਂ ਬੋਲਦੀ ਹੁੰਨੀ ਹੈਗੀ? ਉਹ ਤਾਂ ਪਹਿਲਾਂ ਹੀ ਦੁਖੀ ਹੈਗੀ, ਨਾ ਸਿਰ ਤੇ ਪਿਓ ਹੈ ਨਾ ਭਾਈ ਹੈ।
ਨਾ ਫਿਰ ਉਹ ਤੋਂ ਚੁੱਪ ਕਰਕੇ ਨਹੀਂ ਬੈਠਾ ਜਾਂਦਾਗਾ, ਹਰੇਕ ਗੱਲ 'ਚ ਬੋਲਦੀ ਐ।
ਫੇਰ ਕੀ ਹੋ ਗਿਆ ਮੰਮੀ, ਉਹਨੇ ਜੇ ਪੁੱਛ ਲਿਆ ਵੀ ਇੰਨੇ ਦਿਨ ਪਹਿਲਾਂ ਕਿਉਂ ਜਾਨੀ ਹੈ?
ਨਾਲੇ ਮੇਰੇ ਪੇਕੇ, ਮੈਂ ਕਦੋਂ ਮਰਜ਼ੀ ਜਾਵਾਂ ਕਦੋਂ ਮਰਜ਼ੀ ਆਵਾਂ। ਤੂੰ ਮੈਨੂੰ ਐ ਲੱਗਦਾ ਵੀ ਜ਼ਿਆਦਾ ਨਹੀਂ ਵਕਾਲਤ ਜੀ ਕਰਨ ਲੱਗ ਗਿਆ ਉਹਦੀ।
ਮੰਮੀ, ਇਹ ਚ ਵਕਾਲਤ ਵਾਲੀ ਕੀ ਗੱਲ ਹੈ? ਤੂੰ ਪਿਛਲੀ ਵਾਰ ਵੀ ਰੱਖੜੀ ਤੇ ਉਹਨੂੰ ਇੰਨਾ ਕੁਝ ਬੋਲੀ ਵੀਰਪਾਲ ਤੇ ਅਵਤਾਰ ਦੇ ਸਾਹਮਣੇ, ਕਿੰਨੇ ਦਿਨ ਉਹਨੇ ਗੱਲ ਨਾ ਮਨ ਤੇ ਲਾਈ ਰੱਖੀ ਹੈ। ਮੰਮੀ, ਤੂੰ ਮਾੜਾ ਜਿਹਾ ਸੋਚ ਕੇ ਬੋਲ ਲਿਆ ਕਰ।
ਲੈ ਦੱਸ, ਉਹਦਾ ਹਮਾਇਤੀ ਵੱਡੇ ਹੀ ਸਾਰਾ ਕੁਛ ਅਜੇ ਮੇਰੇ ਨਾਂ ਐ, ਚਾਰ ਭਾਂਡੇ ਦੇ ਕੇ ਨਾ ਅੱਡ ਕਰ ਦੂੰ।
ਇਹ ਝੱਡ ਹੋਣ ਵਾਲੀ ਕੀ ਗੱਲ ਹੈ ਮੰਮੀ? ਚੱਲ ਬਹਿ ਜਾ, ਆ ਜਾ, ਛੱਡਿਆ ਹੁਣ ਮੰਮੀ।
ਨਹੀਂ, ਮੈਨੂੰ ਨਹੀਂ ਲੋੜ ਤੇਰੇ ਮੋਟਰਸਾਈਕਲ ਦੀ, ਮੈਂ ਤੁਰ ਕੇ ਹੀ ਵਗ ਜੂ। ਪਹਿਲਾਂ ਉਹ ਪਕਾਈ ਮਾਰੀ ਗਈ, ਹੁਣ ਤੂੰ ਉਹ ਮੱਤਾਂ ਦੇਣ ਲੱਗ ਗਿਆ ਮੈਨੂੰ। ਜਾਂ ਬਹਿ ਜਾ ਉਹਦੇ ਕੋਲ ਜਾ ਕੇ ਸੁਣ ਲੈ ਉਹਦਾ ਦੁੱਖ ਸੁੱਖ, ਬਾਹਲੀ ਔਖੀ ਕਰਤੀ ਮੈਂ ਉਹ। ਹੂੰ।
ਕੀ ਹੋ ਗਿਆ ਯਾਰ? ਤੈਨੂੰ ਪਤਾ ਤਾਂ ਹੈਗਾ ਮੰਮੀ ਦੇ ਸੁਭਾਅ ਦਾ ਵੀ ਉਹ ਤਾਂ ਉਹੀ ਬੋਲੀ ਜਾਂਦੀ ਰਹਿੰਦੀ ਹੈ।
ਇਹ 'ਚ ਮੇਰਾ ਕੀ ਕਸੂਰ ਹੈ ਜੇ ਮੇਰੇ ਭਰਾ ਨਹੀਂ ਹੈਗਾ? ਹਰ ਵਾਰੀ ਰੱਖੜੀ ਤੇ ਮੈਨੂੰ ਤਾਨੇ ਮਿਹਣੇ ਦੇਣ ਲੱਗ ਜਾਂਦੀ ਆ। ਪਿਛਲੀ ਵਾਰ ਵੀ ਵੀਰਪਾਲ ਤੇ ਅਵਤਾਰ ਦੇ ਸਾਹਮਣੇ ਕਿੰਨੀ ਬੇਇੱਜ਼ਤੀ ਕੀਤੀ ਸੀ ਮੇਰੀ, ਕਿੰਨਾ ਬੁਰਾ ਚੰਗਾ ਬੋਲਿਆ ਸੀ ਮੈਨੂੰ।
aman, ਚੁੱਪ ਕਰ। ਜੇ ਭਰਾ ਬਾਜ਼ਾਰੋਂ ਮਿਲਦਾ ਹੋਵੇ ਤਾਂ ਮੈਂ ਤੈਨੂੰ ਖਰੀਦ ਕੇ ਲਿਆ ਦਾਂ। ਹੁਣ ਦੱਸ ਮੈਂ ਤੈਨੂੰ ਭਰਾ ਕਿੱਥੋਂ ਲਿਆ ਕੇ ਦੇਵਾਂ? ਚੁੱਪ ਕਰ, ਤੂੰ ਰੋ ਨਾ।
ਕੁੜੇ ਅਮਨ, aman.
ਹਾਂਜੀ ਬੇਬੇ।
ਨਹੀਂ ਤਾਂ ਮੈਨੂੰ ਚਾਹ ਲਿਆ ਦੇ ਘੁੱਟ ਕਰਕੇ।
ਹਾਂਜੀ।
ਨਹੀਂ ਮੈਨੂੰ ਤੜਕੇ ਵਾਲੀ ਦਵਾਈ ਮੈਂ ਭੁੱਲ ਗਈ, ਮੈਨੂੰ ਦਵਾਈ ਲਿਆ ਦੇ।
ਲਿਆਉਣੀ ਆ ਬੇਬੇ ਜੀ।
ਹਾਂ।
ਕੁੜਾ ਮੈਨੂੰ shinder ਨਹੀਂ ਦੀਂਦੀ ਕਿਤੇ, ਤੜਕੇ ਦੀ ਕਿੱਧਰ ਗਈ ਐ?
ਉਹ ਤਾਂ ਬੇਬੇ ਜੀ ਰੱਖੜੀ ਬੰਨਣ ਗਏ ਨੇ ਆਪਦੇ ਪੇਕੇ।
ਅੱਛਾ ਅਮਨ, ਕੀ ਗੱਲ ਹੋ ਗਈ, ਤੂੰ ਢਿੱਲਾ ਜਾ ਕੇ ਬੋਲਦੀ ਐ?
ਕੁਛ ਨਹੀਂ ਬੇਬੇ ਜੀ, ਮੈਂ ਬਸ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
Gogi, ਅੱਜ ਇਹ ਬੁਝੀ ਜੀ ਕਿਉਂ ਫਿਰਦੀ ਐ? ਅੱਜ ਇਹਨੂੰ ਕੀ ਹੋ ਗਿਆ?
ਬੇਬੇ, ਤੈਨੂੰ ਪਤਾ ਤਾਂ ਹੈਗਾ ਮੇਰੀ ਮਾਂ ਦੀ ਜ਼ਬਾਨ ਦਾ, ਜਾਣ ਲੱਗੀ ਕਿੰਨਾ ਕੁਛ ਕਹਿ ਕੇ ਗਈ ਹੈ।
ਇਹ ਨਾ ਸੁਧਰੀ ਕਦੇ। ਇਹਦੇ ਜ਼ਬਾਨ ਨੇ ਤਾਂ ਤੇਰਾ ਦਾਦਾ ਤੇ ਤੇਰਾ ਪਿਓ ਲੈ ਲਈ। ਮੈਨੂੰ ਕਿਹੜਾ ਸਿੱਧੇ ਮੂੰਹ ਬੋਲਦੀ ਐ? ਅਮਨ ਨੂੰ ਕੀ ਕਹਿੰਦੀ ਤੀ ਉਹ?
ਅਮਨ ਨੂੰ ਕਹਿੰਦੀ ਕਹਿੰਦੀ ਤੇਰੇ ਕਿਹੜਾ ਭਰਾ ਹੈਗਾ, ਤੈਨੂੰ ਤਾਂ ਕਹਿੰਦੀ ਰੱਬ ਨੇ ਦਿੱਤੇ ਹੀ ਨਹੀਂ ਰੱਖੜੀ ਬਣਾਉਣ ਨਾਲ।
ਹਾਏ ਵਾਹਿਗੁਰੂ ਵਾਹਿਗੁਰੂ, ਐਂ ਬੋਲ ਕੇ ਗਈ ਐ। ਹੈਂ, ਕੋਈ ਜਿਵੇਂ ਕਹਿੰਦੇ ਤੇ ਜ਼ਖਮਾਂ ਤੇ ਨੂਨ ਭੁੱਕ ਕੇ ਗਈ ਹੈਗੀ। ਦੇਖ ਕੋਈ ਟੱਕਰ ਜੂਗਾ ਉਹਨੂੰ, ਅਕਲ ਟਿਕਾਣੇ ਲਿਆ ਦੂ ਉਹਦੀ ਕੋਈ।
ਲਓ ਬੇਬੇ ਜੀ, ਚਾਹ ਪੀ ਲਓ।
ਲੈ ਪੁੱਤ, ਬਹਿ ਜਾ।
ਲੈ ਮੈਂ ਖੇਤ ਗੇੜਾ ਮਾਰਿਆ ਮੈਂ ਜਾ ਵੀ।
ਤੇਰੀ ਸੱਸ ਦੀ ਤਾਂ ਆਦਤ ਹੀ ਹੈ ਪੁੱਤ ਬੋਲਣ ਦੀ, ਤੂੰ ਮਨ ਤੇ ਗੱਲ ਨਾ ਲਾਈ। ਉਹ ਤਾਂ ਲਾਲਚ ਜਾ ਕੇ ਤੇਰਾ ਸਾਕ ਲੈ ਲਿਆ ਵੀ ਭਰਾ ਨਹੀਂ ਹੈਗਾ ਇਹਦੇ, ਜਿਹੜੀ ਜਾਇਦਾਦ ਹੈ ਸਾਰਾ ਕੁਝ ਮੇਰੇ ਮੁੰਡੇ ਨੂੰ ਮਿਲ ਜੂਗਾ। ਹੁਣ ਤੈਨੂੰ ਤਾਨੇ ਮਿਹਣੇ ਦਿੰਦੀ ਹੈ। ਹੁਣ ਤਾਂ ਸ਼ਰਮ ਨਹੀਂ ਆਉਂਦੀ ਤਾਨੇ ਮਿਹਣੇ ਦਿੰਦੀ ਨੂੰ। ਹੈਂ, ਤੂੰ ਦਿਲ ਤੇ ਨਾ ਲਾਇਆ ਕਰ ਗੱਲ ਨੂੰ, ਕੋਈ ਨਹੀਂ। ਤੇ ਤੂੰ ਆਪਦਾ ਆਰਾਮ ਕਰ ਲੈ, ਹੁਣ ਪੈ ਜਾ।
ਚੰਗਾ ਬੇਬੇ।
ਆ ਗਈ ਕੁੜੇ ਸ਼ਿੰਦਰੇ?
ਹਾਂ ਬੇਬੇ, ਆ ਗਈ।
ਹੋਰ ਠੀਕ ਠਾਕ ਤੇ ਸਾਰੇ?
ਸਾਰੇ ਠੀਕ ਠਾਕ ਤੇ ਉਹਨਾਂ ਤਾਂ ਇੰਨਾ ਚਾਅ ਚੜਿਆ ਜਦੋਂ ਮੈਂ ਗਈ।
ਅੱਛਾ।
ਤੇ ਆ ਦੋ ਤਾਂ ਸੂਟ ਦੇਤੇ ਉਹਨਾਂ ਨੇ ਮੈਨੂੰ।
ਅੱਛਾ।
ਤੇ ਦੋ ਦੋ ਹਜ਼ਾਰ ਰੁਪਈਆ ਦੇਤਾ।
ਚੱਲ।
ਆ ਦੇਖ ਲੈ ਲੈ ਸੂਟ।
ਸੋਹਣੇ ਨੇ, ਸੋਹਣੇ ਨੇ, ਸੋਹਣੇ ਨੇ, ਵਧੀਆ ਨੇ। ਚੰਗਾ ਭਾਈ, ਜਾਏ ਸ਼ਿੰਦਰੇ। ਹੋਰ ਮੇਰੇ ਭਾਈਆਂ ਨੂੰ ਵੀ ਚਾਅ ਚੜ ਜਾਂਦਾ ਤੇ ਜਦੋਂ ਮੈਂ ਵਗ ਜਾਂਦੀ ਤੀ, ਹੁਣ ਸਾਰੀ ਵਗ ਗਈ।
ਆ ਲਓ ਮੰਮੀ ਪਾਣੀ। ਚਾਹ ਪੀਓਗੇ? ਚਾਹ ਬਣਾ ਦਾਂ?
ਨਾ ਹੁਣ ਚਾਹ ਦਾ ਵੇਲਾ ਹੈ।
ਲਓ ਚਾਹ ਪੀ ਲਓ, ਉੱਠ ਖੜੋ, ਸੁਬਾਹ ਹੋ ਗਈ,
ਰੱਖ ਦੇ ਇੱਥੇ
ਪੀ ਲਓ, ਠੰਡੀ ਹੋ ਜੂਗੀ।
ਪੀਣਾ।
ਮੈਂ ਐਂ ਕਹਿੰਦੀ ਸੀ, ਜੇ ਅੱਜ ਤੁਹਾਡੇ ਕੋਲ ਟਾਈਮ ਹੈਗਾ, ਆਪਾਂ ਅੱਜ ਮਾਨਸਾ ਚੱਲੀਏ।
ਮਾਨਸਾ ਹੀ ਕਰਨਾ ਜਗ੍ਹਾ ਕੰਮ ਹੈ ਕੋਈ?
ਹਾਂ, ਮੈਂ ਦੀਦੀ ਵਾਸਤੇ ਸੂਟ ਲੈ ਕੇ ਆਉਣਾਗਾ।
ਅੱਛਾ।
ਹੂੰ, ਉਹ ਤੁਹਾਡੇ ਰੱਖੜੀ ਬੰਨਣ ਆਉਣਗੇ ਨਾ, ਰੱਖੜੀ ਆ ਗਈ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਉਹਨਾਂ ਨੂੰ ਸੂਟ ਲਿਆ ਦਿੰਦੀ ਹਾਂ ਵਧੀਆ ਜਿਹਾ, ਤੇ ਨਾਲ ਚੂੜੀਆਂ ਵਗੈਰਾ ਲਿਆ ਦੂੰਗੀ।
ਹੂੰ ਹੂੰ ਹੂੰ
ਐਤਕੀ ਤਾਂ ਉਹ ਤੀਆਂ ਤੇ ਵੀ ਨਹੀਂ ਆਏ ਹੈਗੇ।
ਮਾਨਸਾ ਤਾਂ ਆਪਾਂ ਸ਼ਾਮ ਨੂੰ ਚੱਲਾਂਗੇ, ਠੀਕ ਹੈ? ਹੁਣ ਤੂੰ ਐਂ ਕਰ, ਮੇਰੀ ਰੋਟੀ ਬੰਨ ਦੇ, ਮੈਂ ਖੇਤ ਹੀ ਖਾਊਂਗਾ ਰੋਟੀ। ਭਈਏ ਪੁੱਛੇ ਹੋਏ ਨੇ, ਅੱਜ ਜੀਰੀ ਲਾਉਣੀ ਹੈ।
ਸ਼ਾਮ ਨੂੰ ਚਾਰ ਕੁ ਵਜੇ ਤੱਕ ਆ ਜਿਓ ਵਾਪਸ, ਮੈਂ ਤਿਆਰ ਹੋ ਕੇ ਰਹੂੰਗੀ, ਠੀਕ ਹੈ?
ਠੀਕ ਹੈ।
ਹਾਂ।
ਆਹ ਨਾਲ ਕੱਪ ਲੈ ਜਾ, ਲੈ ਫੜ।
ਕਰੀ ਜਾਂਦੀ। ਸ਼ਿੰਦਰੇ।
ਹਾਂ ਬਲਜੀਤ, ਆ ਜਾ ਨੰਗੇ ਪੈਣੇ।
ਕੀ ਕਰਦੀ ਸੀ ਭੈਣੇ?
ਮੈਂ ਤਾਂ ਨਾ ਆਹ ਸੂਟ ਜੇ ਸਾਂਭਦੀ ਤੀਗੀ।
ਸੱਚ ਭੈਣੇ, ਕੱਲ ਤੂੰ ਤਿਆਰ ਜਿਹੀ ਹੋਈ ਕਿੱਧਰ ਤੁਰੀ ਜਾਂਦੀ ਸੀਗੀ?
ਕੱਲ ਭੈਣ ਮੈਂ ਉਹਦੇ ਪੇਕੀ ਵਾਗੀ ਤੀ ਰੱਖੜੀ ਬੰਨਣ ਮੇਰੇ ਭਰਾਵਾਂ ਦੇ, ਉਹਨਾਂ ਨੇ ਨਾ ਦਸ ਫੋਨ ਕਰਤੇ, ਕਹਿੰਦੇ ਰੱਖੜੀ ਬੰਨ ਜਾ ਭਾਈ।
ਅੱਛਾ, ਪੇਕੇ ਗਈ ਸੀਗੀ, ਫਿਰ ਆਹ ਸੂਟ ਦਿੱਤੇ ਭੈਣੇ ਉਹਨਾਂ ਨੇ?
ਹਾਂ ਭੈਣੇ, ਦੋਨਾਂ ਘਰਾਂ ਨੇ ਇੱਕ ਇੱਕ ਤਾਂ ਸੂਟ ਦਿੱਤਾ ਮੈਨੂੰ, ਦੋ ਦੋ ਹਜ਼ਾਰ ਰੁਪਈਆ ਦੇਤਾ।
ਅੱਛਾ।
ਤੂੰ ਨਹੀਂ ਜਾਂਦੀ ਬਲਜੀਤ ਰੱਖੜੀ ਬੰਨਣ?
ਨਾ ਭੈਣੇ, ਮੇਰਾ ਭਰਾ ਤਾਂ ਇੱਥੇ ਹੀ ਆ ਗਿਆ ਸੀਗਾ, ਨਾਲ ਤਾਂ ਬਿਸਕੁਟਾਂ ਦਾ ਪੀਪਾ ਦੇ ਗਿਆ, ਨਾਲੇ ਉਰੀ ਰੱਖੜੀ ਬਣਾ ਕੇ ਲੈ ਗਿਆ। ਕਹਿੰਦਾ ਕਿਉਂ ਆਵੇਂਗੀ ਬੱਸਾਂ 'ਚ ਧੱਕੇ ਖਾਵੇਂਗੀ, ਪੰਜ ਹਜ਼ਾਰ ਰੁਪਇਆ ਦੇ ਗਿਆ। ਬਾਹਲੀ ਚੰਗਾ ਮੇਰਾ ਭਰਾ ਤਾਂ।
ਲੈ ਕੁੜੇ, ਪੀਪਾ ਬਿਸਕੁਟਾਂ ਦਾ ਦੇ ਗਿਆ ਤੀ ਤੇਰਾ ਭਰਾ, ਫੇਰ ਚਾਰ ਚਾਰ ਵੰਡ ਦਿੰਦੀ ਆਂਢ ਗੁਆਂਢ ਚ, ਸਾਡੇ ਵਰਗੇ ਵੀ ਖਾ ਲੈਂਦੇ।
ਕੀ ਭੈਣੇ, ਤੈਨੂੰ ਬਿਸਕੁਟਾਂ ਦਾ ਘਾਟਾ ਗਾ? ਮੈਂ ਹੱਥ ਨਹੀਂ ਫੜਾ ਜੂੰਗੀ ਥਾਲ ਭਰ ਕੇ।
ਆ ਬਣਾ ਚਾਹ ਬਣਾ ਦੇ ਬਈ ਤੇਰੀ ਆਂਟੀ ਨੂੰ।
ਹਾਂਜੀ ਮੰਮੀ ਜੀ, ਬਣਾਉਣੀ ਆ।
ਹੋਰ ਭੈਣੇ, ਗਾਂ ਕਿਵੇਂ ਤੇਰੀ?
ਹੁਣ ਤਾਂ ਭੈਣੇ ਠੀਕ ਹੈਗੀ, ਦੇਣ ਲੱਗੀ ਵਧੀਆ ਦੁੱਧ।
ਅੱਛਾ।
ਹਾਂ, ਬੜੀ ਗਰਮੀ ਜੀ ਲੱਗ ਗਈ।
ਸਤਿ ਸ਼੍ਰੀ ਅਕਾਲ ਆਂਟੀ, ਹੋ ਠੀਕ ਹੋ?
ਹੋਰ, ਸਤਿ ਸ੍ਰੀ ਅਕਾਲ ਪੁੱਤ। ਹਾਂ, ਵਧੀਆ, ਠੀਕ ਠਾਕ।
ਆ ਲਓ ਪੀ ਲਓ ਚਾਹ। ਹੋਰ ਆਂਟੀ, ਦੀਦੀ ਕੀ ਕਰਦੇ ਸੀ?
ਦੀਦੀ ਤਾਂ ਅੱਜ ਪੇਕੀ ਗਈ ਆ ਰੱਖੜੀ ਬੰਨਣ।
ਅੱਛਾ
ਹੋਰ ਮੈਂ ਕੱਲੀ ਸੀਗੀ, ਮੈਂ ਕਿਹਾ ਲੈ ਉਧਰ ਹੀ ਗੇੜਾ ਮਾਰਿਆ ਮਾਂ, ਕੱਲੀ ਦਾ ਘਰੇ ਜੀ ਜਾ ਨਹੀਂ ਲੱਗਿਆ।
ਅੱਛਾ, ਚਲ ਵਧੀਆ ਕੀਤਾ, ਵਧੀਆ ਕੀਤਾ ਆਂਟੀ ਆ ਗਈ। ਪੀ ਲਓ ਚਾਹ ਤੁਸੀਂ।
ਹੋਰ ਤਾਂ ਠੀਕ ਆ ਪੁੱਤ।
ਇਹਨੂੰ ਕੰਮ ਦੱਸਤਾ ਵੀ ਮੇਰੀ ਨੂੰਹ ਰੱਖੜੀਆਂ ਬੰਨਣ ਗਈ ਐ, ਐਵੇਂ ਹੌਂਕਾ ਲਊ ਤੇਰੀ ਨੂੰਹ ਤੇ ਇਹ।
ਹੌਂਕੇ ਵਾਲੀ ਕੀ ਗੱਲ ਆ ਭੈਣੇ, ਇਹਦਾ ਕੀ ਕਸੂਰ ਆ ਵੀ ਦੇ ਇਹਦਾ ਭਰਾ ਨੀਗਾ। ਚੰਗਾ ਭੈਣੇ, ਮੈਂ ਜਾਨੀ ਆ, ਤੂੰ ਵੀ ਮਾਰ ਲਿਆ ਕਰ ਗੇੜਾ ਕਿਤੇ।
ਆਉਂਗੀ ਭੈਣੇ, ਕੋਈ ਨਾ।
ਹੋਰ ਆ ਜੀ।
aman, aman ਹੋ ਗਈ ਤਿਆਰ? ਆ ਜਾ ਬਾਰੇ।
ਹਾਂਜੀ, ਆ ਗਈ। ਆ ਗਏ ਤੁਸੀਂ? ਮੈਂ ਤਾਂ ਕਦੋਂ ਦੀ ਤਿਆਰ ਹੋਈ ਬੈਠੀ ਆ।
ਆ ਜਾ ਯਾਰ, ਲੇਟ ਹੋ ਗਿਆ ਮੈਂ ਤਾਂ।
ਕਿੱਧਰ ਚੱਲ ਪਏ ਦੋਨੇ? ਪੁੱਛਦੀ ਆ ਨਾ। ਘਰ 'ਚ ਕਿਸੇ ਨੂੰ ਪੁੱਛਣਾ ਦੱਸਣਾ ਨਹੀਂ ਹੁੰਦਾ, ਜਿਹਨੇ ਕਹਤਾ ਤੂੰ ਲੈ ਕੇ ਤੁਰ ਪਿਆ।
ਨਾ ਤੂੰ ਕਿਹੜਾ ਪੁੱਛ ਕੇ ਜਾਨੀ ਹੁੰਨੀ ਐ? ਅੱਜ ਜਦੋਂ ਰੱਖੜੀਆਂ ਬੰਨਣ ਗਈ ਸੀ, ਮੈਨੂੰ ਇਹਨੇ ਦੱਸਿਆ aman ਨੇ, ਕਹਿੰਦੀ ਉਹ ਰੱਖੜੀਆਂ ਬੰਨਣ ਬਾਗੀ ਮੇਰੀ ਬੀਬੀ। ਤੂੰ ਦੱਸ ਕੇ ਜਾਨੀ ਹੁੰਨੀ ਐ? ਇਹਨਾਂ ਨੂੰ ਜਾਂਦੇ ਨੇ ਜਾਣਦੇ ਜਵਾਕਾਂ ਨੂੰ ਮਾਨਸਾ ਜਾ ਆਉਂਦੇ। ਜਾ ਆਓ ਤੁਸੀਂ ਮਾਨਸਾ ਜਾ, ਜਿਹੜਾ ਕੰਮ ਹੈ ਕਰਿਓ।
ਤੈਨੂੰ ਕਾਹਨੂੰ ਸਰਦਾ ਬੋਲੇ ਵੀ ਨਾ, ਤੂੰ ਤਾਂ ਚੁੱਪ ਕਰਕੇ ਬਹਿ ਜਾ ਕਰ। ਸਾਰਾ ਹਰੇਕ ਗੱਲ 'ਚ ਬੋਲਦੀ ਐ ਤੇ ਦੁਖੀ ਕਰਿਆ ਆਣ ਕੇ ਨੇ। ਤੂੰ ਹੱਥਾਂ 'ਚੋਂ ਨਾ ਕੱਢ ਲਈ ਇਹਨਾਂ ਨੂੰ, ਨਾ ਤਾਂ ਫਿਰ ਤੈਨੂੰ ਪੂੜੇ ਦੇਣੇ ਨੇ ਨਾ ਮੈਨੂੰ ਦੇਣੇ ਨੇ। ਵਿੱਚ ਤਾਂ ਤੂੰ ਬੋਲਣ ਲੱਗ ਜਾਨੀ ਆ ਹਰੇਕ ਗੱਲ ਦੇ, ਤੈਨੂੰ ਪਤਾ ਨਹੀਂ ਸੁਤਾ ਨਹੀਂ ਅੱਜ ਕੱਲ ਦੇ ਜਵਾਕਾਂ ਦਾ।
ਫਿਰ ਸਾਰਾ ਦਿਨ ਹੀ ਤਾਂ ਨਹੀਂ ਬੋਲੀ ਜਾਣਾ, ਕਿਸੇ ਗੱਲ ਤੇ ਬੋਲਦੇ ਹੁੰਦੇ ਨੇ। ਤੂੰ ਕਿੱਥੇ ਜਾਣਾ ਬਕਾ, ਕਿੱਥੇ ਜਾਂਦੇ ਹੋ, ਕਿ- ਕਿੱਥੇ ਜਾਂਦੇ ਹੋ? ਭੱਜ ਭੱਜ ਪੈਂਦੀ ਹੈਗੀ ਅਗਲੇ ਨੂੰ।
ਉਹ ਸਿਰ ਚੜ ਜਾਣਗੇ ਜੇ ਨਾ ਬੋਲੀ।
ਭੱਜ ਕੇ ਨਹੀਂ ਉਤਰਦੇ ਹੈਗੇ, ਮਠਿਆਸ ਨਾ ਕਿਹਾ ਕਰ ਵੀ ਹਾਂ ਦੱਸ ਪੁੱਤ ਕਿੱਥੇ ਜਾਂਦੇ ਹੋਗੇ, ਹਾਂ ਤੇ ਕਿੱਥੇ ਜਾਂਦੇ ਹੋ?
ਤੂੰ ਮੈਨੂੰ ਮਾਂਗਰੋਂ ਕਹਿ ਲਿਆ ਕਰ, ਤੂੰ ਉਹਨਾਂ ਦੇ ਸਾਹਮਣੇ ਹੀ ਮੈਨੂੰ ਸੌ ਸੌ ਗੱਲਾਂ ਕਹੀ ਜਾਂਦੀ ਰਹਿਣੀ ਹੈਗੀ।
ਨਹੀਂ ਮਗਰ ਮੂਹਰੋਂ ਕਹਿਣ ਦਾ ਤੈਨੂੰ ਕੀ ਹੈ? ਤੈਨੂੰ ਕਿਹੜਾ ਅਕਲ ਆ ਗਈ ਹੈ? ਤੇਰੇ ਤਾਂ ਝੱਟ ਆਉਣ ਲੱਗਾ ਸਿਰ ਤੇ। ਸਾਰੀ ਉਮਰ ਮੇਰੇ ਨਾਲ ਲੰਘ ਗਈ ਤੈਨੂੰ ਮੱਥਾ ਮਾਰਦੀ ਨੂੰ।
ਲੈ ਮੈਂ ਤੈਨੂੰ ਬੇਬੇ ਕੀ ਆਖੇਗਾ ਕਦੇ?
ਕ- ਕਦੇ ਚੰਗਾ ਕਿੱਦੇ ਬੋਲੀ ਤੂੰ?
ਉਹੀ ਮੇਰੇ ਵੀ ਤੂੰ ਤੂੰ ਮੈਨੂੰ ਕਿਹੜਾ ਹਿਸਾਬ ਨਾਲ ਬੋਲਦੀ ਤੀ ਜੇ ਤੂੰ ਮੈਨੂੰ ਮੱਤਾਂ ਦਿੰਨੀ ਐ।
ਦੱਸਗਾ ਮੈਨੂੰ। ਹਿਸਾਬ ਨਾਲ ਬੋਲਦੀ ਤੀ, ਨਾਲੇ ਹੋਰ ਉਹੀ ਲਾਤੇ ਫੜ ਲਈ ਤੈਂ ਗੱਲ।
ਹਾਂ ਬੇਬੇ ਮੇਰੀ ਗੱਲ ਸੁਣ, ਸਾਰਾ ਦਿਨ ਟੋਕਾ ਟਾਕੀ ਕਰਦੀ ਐ ਮੈਨੂੰ ਉਹ ਹੈ। ਕੱਲ ਮੈਂ ਰੱਖੜੀਆਂ ਬੰਨਣ ਬਾਗੀ, ਮੈਂ ਜਾਣਾ ਨਹੀਂ ਸੀ ਰੱਖੜੀ ਬੰਨਣ ਆਪਦੇ ਪੇਕੀ, ਤੇ ਉਦੋਂ ਮੈਨੂੰ ਇਹਨੇ ਟੋਕਿਆ। ਤੇ ਦੁੱਖ ਦੇ ਸੁੱਖ ਦੇ ਹੁਣ ਮੈਨੂੰ ਸਭ ਦੇ ਜਾਣਾ ਪੈਂਦਾ। ਹੁਣ ਤੂੰ ਤਾਂ ਨਹੀਂ ਜਾਂਦੀ, ਤੇਰੇ ਤਾਂ ਗੋਡੇ ਗੋਡੇ ਦੁਖਦੇ ਨੇਗੇ, ਹੁਣ ਮੈਨੂੰ ਤਾਂ ਜਾਣਾ ਹੀ ਪੈਂਦਾ। ਹਰੇਕ ਪਾਸੇ ਕਹੂਗੀ ਕਿੱਥੇ ਜਾਂਦੀ ਐ, ਇੱਧਰ ਕਿਉਂ ਜਾਂਦੀ, ਇੱਧਰ ਕਿਉਂ ਜਾਂਦੀ, ਐਂ ਕਰੀ ਜਾਂਦੀ ਐ ਲੈ ਸਾਰਾ ਦਿਨ। ਵੀ ਐ ਨਹੀਂ ਮੈਂ ਚੱਲਦੀ ਭਾਈ।
ਪਹਿਲਾਂ ਮੈਂ ਤੈਨੂੰ ਐਂ ਦੱਸਦੀ ਹਾਂ, ਉਹ ਤਾਂ ਤੈਨੂੰ ਪਿਆਰ ਨਾਲ ਕਹਿੰਦੀ ਮੰਮੀ ਤੁਸੀਂ ਕਿੱਥੇ ਜਾਂਦੇ ਹੋ, ਕਿੱਥੇ ਜਾਂਦੀ ਐ, ਕਿਹਦੇ ਜਾਂਦੀ ਐ, ਕੀ ਕਰਦੀ ਐ, ਉਹ ਤਾਂ ਤੈਨੂੰ ਪਿਆਰ ਨਾਲ ਪੁੱਛਦੇ ਆ, ਤੂੰ ਉਹਨੂੰ ਵੱਡੋਂ ਖਾਊ ਵਾਂਗੂ ਪੈਂਦੀ ਐ। ਨਾਲੇ ਤੂੰ ਜਿਹੜੀਆਂ ਗੱਲਾਂ ਕਹਿਨੀ ਐ ਮੈਨੂੰ ਸਾਰੀਆਂ Gogi ਨੇ ਦੱਸਦੀਆਂ। ਤੂੰ ਉਹਨੂੰ ਭਾਈਆਂ ਦੇ ਮਿਹਣੇ ਦਿੰਦੀ ਐ, ਉਹ ਰੋ ਰੋ ਬੌਲੀ ਹੋ ਜਾਂਦੀ ਐ Gogi ਕੋਲੇ। ਇਹ ਗੱਲਾਂ ਤੇਰੀਆਂ ਚੰਗੀਆਂ ਨੇਗੀਆਂ? ਇਹ ਤੂੰ ਪਿਆਰ ਨਾਲ ਬੋਲਦੀ ਉਹਨੂੰ? ਦੱਸ ਕੇ ਮੈਨੂੰ।
ਅੱਛਾ, Gogi ਨੇ ਕਾਹਨੂੰ ਦੱਸਿਆ? ਮੈਨੂੰ ਪਤਾ ਲੱਗ ਗਿਆ ਉਹਨੇ ਉਂਗਲਾਂ ਲਾਈਆਂ ਨੇ ਤੇਰੇ, ਮੈਨੂੰ ਪਤਾ ਲੱਗ ਗਿਆ। ਅੱਜ ਕੱਲ ਤੂੰ ਬਾਹਲਾ ਪੱਖ ਪੂਰਦੀ ਆ ਉਹਦਾ।
ਨਹੀਂ ਪੱਖ ਨਹੀਂ ਪੂਰਦੀ, ਮੈਨੂੰ ਇੱਕ ਇੱਕ ਗੱਲ Gogi ਦੱਸ ਕੇ ਗਿਆ ਹੈਗਾ। ਕਹਿੰਦਾ ਮਗਰੋਂ ਮੂਹਰੋਂ ਮੇਰੀ ਮੰਮੀ ਨੂੰ ਸਮਝਾ ਦੇ, ਉਹ ਇੰਨਾ ਕੁਛ ਬੋਲਦੀ ਆ, ਉਹਨੂੰ ਮਿਹਣੇ ਦਿੰਦੀ ਆ ਭਾਈਆਂ ਦੇ, ਬੰਦਾ ਹਰਖ ਜਾਂਦਾ ਹੁੰਦਾ ਜਮਾ। ਜਿਹੜੀ ਦੋ ਗੁੱਲੀਆਂ ਫੜਾਉਂਦੀ ਆ ਉਹ ਫੜਾਉਣੋਂ ਹਟ ਜਾਊਗੀ। ਜਾਣਦੇ ਤੂੰ ਇੰਨੀਆਂ ਨਾ ਚਿੰਦਰੇ ਚੜਿਆ ਕਰਤਾ ਹਾਂ ਤੂੰ।
ਤੇਰੇ ਨਾਲ ਤਾਂ ਨਾ ਹੱਥ ਬੰਨੇ ਗੱਲ ਕਰਨ ਚ ਹੀ ਘੱਟ ਹੈ।
ਬਾਹਲਾ ਟਾਈਮ ਹੋ ਗਿਆ ਖੇਤ, ਮੈਨੂੰ ਤਾਂ ਡੀਕਦੇ ਹੋਣਗੇ।
ਚੱਲ ਵਗ ਜਾਓ ਹੁਣ।
ਓਹੋ, ਅੱਖਾਂ ਭਰ ਗਈਆਂ ਰੇਤੇ ਨਾਲ।
ਆ ਗਏ ਪੁੱਤ, ਆ ਗਏ Gogi?
ਹਾਂ ਬੇਬੇ, ਆ ਗਿਆ।
ਚੱਲ ਚੰਗਾ।
ਪੱਟੇ ਹੀ ਹੂ ਦੋ ਚਾਰ ਹਜ਼ਾਰ ਰੁਪਈਆ, ਹੁਣ ਬਹਿ ਜੂਗੀ ਚੁੱਪ ਕਰਕੇ।
ਮੈਂ ਤਾਂ ਸਿੱਧਾ ਹੀ ਬੋਲ ਲਿਆ ਕਰ ਕਦੇ, ਸਾਰਾ ਦਿਨ ਉਹਦੇ ਮਗਰ ਪਈ ਰਹਿਣੀ ਹੈ ਪਿਆਰੀ ਦੇ।
ਕੀ ਲੋੜਾ ਆ ਗਿਆ ਜਦੋਂ ਸੂਟ ਲਿਆਈ ਹੋਊਗੀ।
ਦੇਖਾਂ ਤਾਂ ਸਹੀ ਕਹੇ ਜਿਹਾ ਲਿਆਈ ਹੈ, ਪਤਾ ਨੀ ਕਿੱਥੇ ਧਰਦੀ ਹੈਗੀ ਲਿਆ ਕੇ। ਆ ਪਿਆ, ਦੇਖਦੀ ਹਾਂ। ਬੂ ਮੈਂ ਮਰ ਜਾ, ਕਿੰਨਾ ਮਹਿੰਗਾ ਲਿਆਈ ਐ, ਚਾਰ ਪੰਜ ਹਜ਼ਾਰ ਪੱਟੇ ਹੀ ਹੋਣੀ। ਪਤਾ ਨਹੀਂ ਇੰਨਾ ਮਹਿੰਗਾ ਪਾ ਕੇ ਕਿੱਥੇ ਨਿਕਲੂਗੀ। ਵਿੱਚ ਹੀ ਪਾ ਦਾਂਗੇ, ਕਿਤੇ ਦੇਖ ਵੀ ਨਾ ਲਵੇ। ਫਿਰਦੀ ਰਹਿੰਦੀ ਐ ਮੱਖੀ ਵਾਂਗੂ ਭਿਣਕਦੀ। ਲੈ ਆ ਗਈ ਵੀਰਪਾਲ ਤਾਂ ਪੁਲਿਸ ਦੇ ਹੈ। ਨੀ ਮਾਂ ਸਦਕੇ ਮੇਰੀ ਧੀ ਆ ਗਈ ਨੀ। ਸਤਿ ਸ੍ਰੀ ਅਕਾਲ। ਹਾਂ ਠੀਕ ਠਾਕ ਹੈ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਹਾਂ ਠੀਕ ਹੈ ਜੀ।
ਵਧੀਆ ਹੈ, ਠੀਕ ਠਾਕ। ਆ ਜਾਓ ਅੰਦਰ ਹੀ ਆ ਜਾਓ। ਵੀਰਪਾਲ ਹਨੀ ਨੂੰ ਤਾਂ ਲਿਆਉਂਦੇ ਨਾਲ।
ਮੰਮੀ ਆਪ ਭੂਆ ਜੀ ਲਵੇ ਗਿਆ ਹੋਇਆ ਹੈਗਾ।
ਅੱਛਾ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ।
ਹੋਰ ਠੀਕ ਹੋਗੇ?
ਵਧੀਆ, ਠੀਕ ਠਾਕ। ਤੁਸੀਂ ਦੱਸੋ, ਹੋਰ ਪਰਿਵਾਰ ਸਾਰਾ ਠੀਕ ਹੈ?
ਵਧੀਆ ਜਮਾ। ਹਾਂ, ਨਿਮੇੜ ਦਾ ਕੰਮ ਖੇਤ ਦਾ, ਝੋਨਾ ਝੂਨਾ ਲਾਤਾ?
ਕੁਛ ਨਹੀਂ ਪੁੱਛਣਾ, ਅੱਜ ਤਾਂ ਨਿਮੇੜ ਨਹੀਂ ਨਿਮੇੜੇਗਾ ਕਿਤੋਂ ਪਾਲ ਬੰਦੇ ਕਿਤੋਂ ਪਾਲ ਮਸਾਂ ਲਾਈਆ। ਇਹ ਸਾਡੇ ਗੁਆਂਢੀ ਦਾ ਵਿਚਾਰੇ ਲਟਕਦੇ ਫਿਰਦੇ ਨੇ ਮੱਖਣ ਕੇ ਤਾਂ।
ਅੱਛਾ, ਇੰਨਾ ਬੁਰਾ ਹਾਲ ਹੈ?
ਮਹਾਂ ਕਾਹਨੂੰ ਪੁੱਛਦਾ ਹੈ। ਉਹ ਵੀ ਦੋ ਤਿੰਨ ਜਣਿਆਂ ਨੇ ਮਸਾਂ ਕਾਇ ਸੁਣ ਕੇ ਬੰਦੇ ਉਹਨਾਂ ਦੇ ਆਹ ਕਰਕੇ ਫੇਰ ਲਵਾਏ ਉਹਨਾਂ ਦੇ ਵੀ ਵਿਚਾਰਿਆਂ ਦੇ।
ਅੱਛਾ, ਫਿਰ ਤਾਂ ਬਾਹਲਾ ਬੁਰਾ ਹਾਲ ਹੈ ਐਤਕੀ ਤਾਂ।
ਮਹਾਂ ਕਿਤੇ ਬੰਦੇ ਬੰਦੇ ਭਈਏ ਆਏ ਨੀ ਗੇ, ਆ ਪਿੰਡ ਵਾਲਿਆਂ ਨੇ ਰਾਹ ਨਹੀਂ ਦਿੱਤਾ ਹੈਗਾ।
ਬੇਬੇ, ਹੁਣ ਤਾਂ ਨਿਬੜ ਗਿਆ ਹੋਊਗਾ ਫਿਰ?
ਹਾਂ, ਕੱਲ੍ਹ ਨਿਮੇੜਤਾ ਸੀਗਾ, ਅੱਧੇ ਦਿਨ ਮੱਖਣ ਕੇ ਵਾਗੇ ਤੇ ਫਿਰ।
ਚੱਲ ਫਿਰ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਬਾਈ?
ਹਾਂ ਬਈ ਠੀਕ ਹੈ।
ਆ ਗਏ ਦੀਦੀ ਤੁਸੀਂ?
ਹਾਂ, ਆ ਗਿਆ ਮੈਂ। ਹੋਰ ਠੀਕ ਹੈ?
ਹਾਂਜੀ ਠੀਕ। ਅਸੀਂ ਤਾਂ ਕਦੋਂ ਦੇ ਡਿੱਕੀ ਜਾਂਦੇ ਸੀ ਵੀ ਕਦੋਂ ਕਾਉਂਗੇ।
ਅੱਛਾ।
ਪਾਣੀ ਲਿਆ ਦੇ ਇਹਨਾਂ ਨੂੰ ਕਿ ਖੜੀ ਗੱਲਾਂ ਹੀ ਮਾਰੀ ਜਾਵੇਂਗੀ।
ਹਾਂਜੀ, ਮੈਂ ਲੈ ਕੇ ਆਉਣੀ ਆ ਪਾਣੀ।
ਮੁੜਕਾ ਹੀ ਜਾਂਦਾ ਸਾਨੂੰ, ਗਰਮੀ ਹੈ ਜੀ, ਉੱਧਰ ਬਹਿ ਜਾਓ ਤੁਸੀਂ ਪੱਖੇ ਥੱਲੇ।
ਆ ਜਾਓ ਪੁੱਤ, ਇੱਧਰ ਆ ਜਾਓ ਦੋਨੇ ਤੁਸੀਂ।
ਵੀਰਪਾਲ, ਸੂਟ ਤੇਰਾ ਬਹੁਤ ਸੋਹਣਾ ਹੈਗਾ, ਹੁਣ ਲਿਆਂਦਾ ਤੀਗਾ?
ਹਾਂ ਮੰਮੀ, ਹੁਣੀ ਸਿਲਾਈ ਕਰਾਇਆ ਸੀਗਾ।
ਸੋਹਣਾ ਲੱਗਦਾ ਹੈ।
ਹਾਂ, ਸੋਹਣਾ ਲੱਗਿਆ ਮੈਨੂੰ ਰੰਗ ਰੁੰਗ ਜਿਹਾ ਇਹਦਾ।
ਹਾਂ, ਕਲਰ ਜਿਹਾ ਸੋਹਣਾ ਹੈ, ਹਾਂ।
ਲਓ ਦੀਦੀ, ਪਾਣੀ ਪੀ।
ਲਿਆ।
ਮੈਂ ਚਾਹ ਬਣਾਉਣੀ ਹੈ।
ਅਮਨ, ਚਾਹ ਤਾਂ ਠਹਿਰ ਕੇ ਪੀਵਾਂਗੇ। ਆ ਜਾ ਵੀਰੇ Gogi, ਪਹਿਲਾਂ ਤੇਰੇ ਰੱਖੜੀ ਬੰਨ੍ਹਦੇ ਆ। ਲੈ, ਮੈਂ ਰੱਖੜੀ ਵਾਲਾ ਸਮਾਨ ਜਿਹਾ ਚੱਕ ਲਿਆ ਮੈਂ। ਚੰਗਾ, ਲੈ Gogi, ਇੱਥੇ ਆ ਜਾ ਵੀਰੇ, ਇੱਥੇ ਬਹਿ ਜਾ। ਲੈ ਵੀਰੇ, ਰੱਖੜੀ ਬੰਨਣਾ, ਦੱਸ ਕਿਹੜੀ ਬੰਨਣੀ ਹੈ?
ਸਾਰੀਆਂ ਹੀ ਵਧੀਆ ਲਿਆਈ ਹੋਏਗੀ ਬਈ ਤੂੰ।
ਹਾਂ, ਸੋਹਣੀਆਂ ਲਈਆਂ ਰੱਖੜੀਆਂ, ਤਾਂ ਹੀ ਕਹਿੰਦੀ ਆ ਵੀ ਕਿਹੜੀ ਬੰਨਣੀ ਹੈ।
ਬੰਨ ਦੇ ਕੋਈ ਮਰਜ਼ੀ, ਆਹ ਬੰਨ ਦੇ ਚਾਹੇ ਆਹ ਬੰਨ ਦੇ, ਆਹ ਬੰਨ ਦੇ, ਚੱਲ।
ਆਹ ਫੁੱਲ ਜਿਹੀ ਵਾਲੀ?
ਇਹ ਬੰਨ ਦੇ ਚਾਹੇ ਆਹ ਬੰਨ ਦੇ।
ਚਲ ਆਹ ਬੰਨ ਦਾਂਗੇ। ਲੈ ਵੀਰੇ, ਸੋਹਣੀ ਹੈ ਰੱਖੜੀ।
ਹਾਂ ਹਾਂ, ਵਧੀਆ ਬਈ ਜਮਾ।
ਅੱਛਾ।
ਆ ਵੀਰਪਾਲ, ਮਿੱਠਾ ਮੂੰਹ ਕਰਾ ਦੇ।
ਹਾਂ, ਕਰਾਉਣੀ ਹੈ ਮੰਮੀ।
ਥੋੜਾ ਜਿਹਾ ਦੇਈਂ ਬਈ ਇਹ ਤਾਂ ਬਸ ਜਮੀ।
ਥੋੜਾ ਹੀ ਹੈ, ਲੈ।
ਹੂੰ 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 ਹੂੰ
ਕੀ ਹੋ ਗਿਆ, ਬਾਹਲਾ ਸੀ?
ਇਹ ਤਾਂ ਛੋਟੇ ਹੁੰਦੇ ਵੀ ਐਂ ਚੌੜ ਕਰਦੇ ਤੇ ਹੁਣ ਫੇਰ ਲੱਗ ਗਏ ਕਰਨ ਲੈ। ਇਹਦੇ ਕੰਨੀ ਕੀ ਝਾਕਦਾ ਹੈ? ਇਹਨੂੰ ਕੀ ਪਤਾ ਹੈਗਾ ਵੀ ਰੱਖੜੀ ਤੇ ਕੀ ਦਿੰਦੇ ਹੁੰਦੇ ਨੇ? ਜੇ ਤਾਂ ਇਹਨੇ ਰੱਖੜੀ ਕਿਸੇ ਬੰਨੀ ਹੋਵੇ ਫਿਰ ਤਾਂ ਇਹਨੂੰ ਪਤਾ ਹੋਵੇ। ਕੀ ਹੋ ਗਿਆ ਪੁੱਤ, ਤੂੰ ਖੜਾ ਕਾਹਤੋਂ ਹੋ ਗਿਆ?
ਵੀਰਪਾਲ, ਤੂੰ ਬੰਨ Gogi ਦੀ ਰੱਖੜੀ, ਮੈਂ ਆਉਣਾ ਹੈਗਾ।
ਕੁੜੇ, ਇਹ ਕਿੱਧਰ ਭੱਗ ਗਿਆ ਔਖਾ ਜਿਹਾ ਹੋ ਕੇ?
ਪਤਾ ਨਹੀਂ ਮੰਮੀ ਕਿੱਧਰ ਗਏ ਨੇ, ਕੋਈ ਨਾ ਆ ਜਾਣਗੇ।
ਅਮਨ, ਲਿਆ ਚੱਕ ਕੇ ਜਿਹੜਾ ਵੀਰਪਾਲ ਵਾਸਤੇ ਲਿਆਈ ਸੀ ਤੂੰ।
ਹਾਂ, ਲੈ ਕੇ ਆਉਂਦੀ।
ਆ ਲਓ ਦੀਦੀ ਤੁਹਾਡਾ ਸੂਟ, ਮੈਂ ਤੁਹਾਡੇ ਵਾਸਤੇ ਲੈ ਕੇ ਆਈ ਸੀ।
ਆ ਦੋ ਹਜ਼ਾਰ ਰੁਪਈਆ ਬਈ।
ਲੈ ਵੀਰੇ, ਬਹੁਤ ਸੋਹਣਾ ਸੂਟ ਹੈ ਅਮਨ, ਮਹਿੰਗਾ ਲੱਗਦਾ ਪੂਰਾ।
ਪਸੰਦ ਆ ਗਿਆ ਤੁਹਾਨੂੰ?
ਹਾਂ, ਬਹੁਤ ਸੋਹਣਾ ਹੈ।
ਆ ਮੈਂ ਚੂੜੀਆਂ ਲੈ ਕੇ ਆਈ ਸੀ ਤੁਹਾਡੇ ਵਾਸਤੇ ਸੂਟ ਨਾਲ ਦੀਆਂ।
ਅੱਛਾ, ਲੈ।
ਹਾਂ, ਉਹ ਨਾ ਤੁਸੀਂ ਤੀਆਂ ਵੇਲੇ ਆਏ ਨਹੀਂ ਸੀ, ਮੈਂ ਸੋਚਿਆ, ਮੈਂ ਕਿਹਾ ਚੱਲ ਤੁਹਾਨੂੰ ਚੂੜੀਆਂ ਲਿਆ ਦਿਆਂ।
ਦੇਖ ਮੰਮੀ, ਭਾਬੀ ਨੇ ਕਿੰਨਾ ਕੁਝ ਲਿਆਂਦਾ ਮੇਰੇ ਵਾਸਤੇ। ਤੁਸੀਂ ਕਹਿੰਦੇ ਸੀ ਇਹਨੂੰ ਦੇਣਾ ਨਹੀਂ ਆਉਂਦਾ ਕੁਛ।
ਅੱਛਾ, ਇਹ ਸੂਟ ਵੀਰਪਾਲ ਵਾਸਤੇ ਲਈ ਤੀ, ਮੈਂ ਕਿਹਾ ਕਿਤੇ ਆਪਦੇ ਵਾਸਤੇ ਲਈ। ਸੋਹਣਾ ਹੈ ਪੁੱਤ, ਸੋਹਣਾ ਸੂਟ, ਬਹੁਤ ਸੋਹਣਾ ਹੈ।
ਵੀਰਪਾਲ, ਅਵਤਾਰ ਨੂੰ ਪੁੱਛਣਾ ਫੋਨ ਕਰਕੇ ਕਿੱਧਰ ਵਗ ਗਿਆ।
ਲੈ ਲਾ ਲੈਨੇ ਵੀਰੇ ਫੋਨ। ਇੱਥੇ ਕਿਤੇ ਗਏ ਹੋਣੇ ਹੋਰ, ਉਹਨਾਂ ਨੇ ਕਿੱਥੇ ਜਾਣਾ, ਆ ਜਾਣਗੇ। ਫੋਨ ਤਾਂ ਲੱਗ ਗਿਆ। ਹਾਂ, ਚੱਕਦੀ ਨਹੀਂ ਪਰ।
ਹੈਲੋ।
ਕਿੱਥੇ ਹੋ ਜੀ ਤੁਸੀਂ, ਕਿੱਧਰ ਚਲੇ ਗਏ?
ਆਉਣਾ ਮੈਂ, ਕੋਈ ਗੱਲ ਨਹੀਂ। ਅਮਨ ਨੂੰ ਐਂ ਕਹਿ ਦੀ ਵੀ ਰੱਖੜੀ ਤਿਆਰ ਰੱਖੇ, ਉਹਦਾ ਭਰਾ ਆਉਂਦਾ ਗਾ ਰੱਖੜੀ ਬਣਾਉਣ ਵਾਸਤੇ।
ਹਾਂਜੀ। ਅਮਨ ਦਾ ਭਰਾ?
ਬਾਹਲੀਆਂ ਗੱਲਾਂ ਨਾ ਕਰ, ਫੋਨ ਕਰ।
ਵੀਰਪਾਲ, ਕੀ ਕਹਿੰਦਾ ਅਵਤਾਰ ਹੈ?
ਉਹ ਕਹਿੰਦੇ ਅਮਨ ਨੂੰ ਕਹਿ ਦੇ ਵੀ ਅਮਨ ਦਾ ਭਰਾ ਰੱਖੜੀ ਬਣਾਉਣ ਆਉਂਦਾ ਹੈਗਾ, ਵੀ ਤਿਆਰ ਕਰ ਲੈ ਸਮਾਨ ਸਾਰਾ।
ਹੂੰ, ਅਮਨ ਦਾ ਭਰਾ?
ਮੰਮੀ, ਤੁਸੀਂ ਅਮਨ ਨੂੰ ਐਂ ਬੋਲਦੇ ਰਹਿੰਦੇ ਹੋ ਨਾ, ਇਹ ਬੁਰਾ ਮੰਨਦੇ ਨੇ, ਗੁੱਸਾ ਕਰ ਜਾਂਦੇ ਨੇਗੇ।
ਆ ਗਿਆ ਅਵਤਾਰ।
Gogi, ਇਹ ਕੁਰਸੀ ਤੋਂ ਉੱਠ ਹੁਣ ਤੂੰ, ਇਹ ਤੇ ਮੈਂ ਬੈਠਣਾ ਹੈਗਾ।
ਹਾਂ ਬਈ।
ਮੈਂ ਆਪਦੀ ਭੈਣ ਤੋਂ ਰੱਖੜੀ ਬਣਾਉਣੀ ਹੈਗੀ।
ਇੱਧਰ ਆ ਜਾ ਵੀਰੇ, ਇੱਧਰ ਆ ਜਾ।
ਅਮਨ, ਲਿਆ ਭੈਣੇ ਬੰਨ ਰੱਖੜੀ। ਕੀ ਸੋਚੀ ਜਾਨੀ ਹੈਗੀ? ਮੈਨੂੰ ਪਤਾ ਸੀ ਤੈਨੂੰ ਇੰਨੇ ਤਾਨੇ ਮਿਹਣੇ ਮਿਲੇ ਹੈਗੇ, ਰੱਖੜੀ ਬੰਨਣੀ ਤਾਂ ਦੂਰ ਦੀ ਗੱਲ, ਤੂੰ ਰੱਖੜੀ ਖਰੀਦੀ ਵੀ ਨਹੀਂ ਹੋਣੀ। ਮੈਂ ਰੱਖੜੀ ਵੀ ਆਪ ਲੈ ਕੇ ਆਇਆਗਾ। ਲੈ ਭੈਣੇ, ਬੰਨ ਰੱਖੜੀ। ਲੈ ਭੈਣੇ, ਰੋ ਨਾ, ਬੰਨ ਰੱਖੜੀ। ਅੱਜ ਤੋਂ ਬਾਅਦ ਤੈਨੂੰ ਕੋਈ ਤਾਨਾ ਮਿਹਣਾ ਨਹੀਂ ਮਾਰੂਗਾ ਵੀ ਤੇਰੇ ਕੋਈ ਭਰਾ ਨਹੀਂ ਹੈਗਾ। ਅੱਜ ਤੋਂ ਬਾਅਦ ਤੂੰ ਮੇਰੀ ਭੈਣ ਤੇ ਮੈਂ ਤੇਰਾ ਭਰਾ ਹੈਗਾ। ਲੈ ਜਾ, ਬੰਨ ਰੱਖੜੀ।
ਅੱਲਾ ਭੈਣੇ, ਤੇਰਾ ਰੱਖੜੀ ਦਾ ਸੂਟ ਤੇ ਆ ਪੰਜ ਹਜ਼ਾਰ ਰੁਪਈਆ।
ਨਹੀਂ ਨਹੀਂ ਵੀਰੇ, ਮੈਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਅੱਜ ਜੋ ਤੁਸੀਂ ਮੈਨੂੰ ਦਿੱਤਾ, ਉਹਦੇ ਸਾਹਮਣੇ ਇਹ ਤਾਂ ਕੋਈ ਮਾਇਨੇ ਨਹੀਂ ਰੱਖਦੀਆਂ, ਇਹ ਚੀਜ਼ਾਂ ਤਾਂ ਫਿੱਕੀਆਂ ਨੇ। ਮੈਨੂੰ ਇਹ ਨਹੀਂ ਚਾਹੀਦਾ, ਬਸ ਤੁਸੀਂ ਮੇਰੇ ਭਰਾ ਬਣ ਗਏ, ਮੇਰੇ ਲਈ ਇੰਨੇ ਹੀ ਕਾਫੀ ਆ। ਭੈਣਾਂ ਦੀ ਅਸਲ ਦੌਲਤ ਤਾਂ ਉਹਨਾਂ ਦੇ ਭਰਾ ਹੁੰਦੇ ਨੇ। ਇਹ ਸਭ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ। ਨਾਲੇ ਮੇਰੇ ਨਾਲੋਂ ਜ਼ਿਆਦਾ ਭਰਾ ਦੀ ਕੀਮਤ ਹੋਰ ਕੌਣ ਸਮਝ ਸਕਦਾ?
ਨਾ ਭੈਣੇ, ਹੁਣ ਨਹੀਂ ਤੈਂ ਰੋਣਾ, ਜਿੰਨਾ ਰੋਣਾ ਸੀ ਪਹਿਲਾਂ ਰੋ ਲਈ। ਸਾਰੇ ਜਾਣੇ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਇਹ ਮੇਰੀ ਭੈਣ ਹੈ ਤੇ ਮੈਂ ਇਹਦਾ ਭਰਾ ਹਾਂ। ਮੰਮੀ, ਖਾਸ ਕਰਕੇ ਗੱਲ ਤੂੰ ਸੁਣ ਲੈ। ਅੱਜ ਤੋਂ ਬਾਅਦ ਮੰਮੀ ਅਮਨ ਨੂੰ ਜੇ ਤੁਸੀਂ ਤੰਗ ਪਰੇਸ਼ਾਨ ਕੀਤਾ ਨਾ, ਨਾ ਤਾਂ ਇਸ ਘਰੇ ਮੈਂ ਪੈਰ ਧਰਾਂ ਤੇ ਨਾ ਤੇਰੀ ਧੀ ਨੂੰ ਧਰਨ ਦੇਵਾਂ। ਨਾਲੇ ਗੱਲ ਸੁਣ ਲੈ Gogi ਤੂੰ, ਅੱਜ ਤੋਂ ਬਾਅਦ ਜੇ ਮੇਰੀ ਭੈਣ ਨੂੰ ਕਿਸੇ ਨੇ ਦੁਖੀ ਕੀਤਾ ਨਾ, ਮੈਂ ਤੇਰੀ ਭੈਣ ਨੂੰ ਤੇਰੇ ਘਰੇ ਛੱਡ ਜੂੰ ਤੇ ਮੇਰੀ ਭੈਣ ਨੂੰ ਮੈਂ ਆਪਦੇ ਘਰੇ ਲੈ ਜੂੰਗਾ। ਆਉਣ ਭੈਣੇ, ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ। ਹੁਣ ਤੇਰਾ ਭਰਾ ਹੈਗਾਗਾ, ਮੈਨੂੰ ਇੱਕ ਫੋਨ ਮਾਰਦੀ ਬਸ, ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਭਰਾ ਕੀ ਚੀਜ਼ ਹੁੰਦਾ। ਲੈ ਭੈਣੇ ਤੇਰਾ ਸ਼ਗਨ, ਭਰਾ ਭੈਣਾਂ ਨੂੰ ਸ਼ਗਨ ਦਿੰਦੀ ਐ। ਚੱਲ ਵੀਰਪਾਲ, ਚੱਲ ਗਏ ਆਪਾਂ।
ਬਹਿ ਜਾਂਦੇ ਹਜੇ।
ਬਸ Gogi, ਜਾਂਦੇ ਹਾਂ ਹੁਣ। ਨਾਲੇ ਮੰਮੀ, ਮੇਰੀ ਭੈਣ ਨੂੰ ਧਿਆਨ ਨਾਲ ਤੇ ਪਿਆਰ ਨਾਲ ਰੱਖੀ। ਇਹ ਨਾ ਸਮਝੀ ਵੀ ਇਹ ਬਿਨਾਂ ਭਰਾ ਤੋਂ ਹੈ, ਹੈਗਾ ਇਹਦਾ ਭਰਾ। ਇਹ ਗੱਲ ਨੂੰ ਨਾ ਦਿਮਾਗ 'ਚ ਰੱਖੀ। ਚੰਗਾ ਬੇਬੇ।
ਚੰਗਾ, ਇਹੋ ਜਿਹੇ ਪੁੱਤ ਘਰ ਘਰ ਜਮਾਈ ਹੋਣ, ਜਿਨ੍ਹਾਂ ਨੇ ਮੇਰੀ ਧੀ ਦਾ ਇੰਨਾ ਪਿਆਰ ਕਰਿਆ। ਸ਼ਾਬਾਸ਼ ਏ।
ਚੰਗਾ ਬੇਬੇ।
ਚੰਗਾ ਪੁੱਤ।
ਆ ਲਓ ਦੀਦੀ। ਠੀਕ ਹੈ।
ਚੰਗਾ ਵੀਰਾ। ਚੰਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਇਹ ਵੀਡੀਓ ਦੇਖ ਹੀ ਲਈ, ਰੱਖੜੀ ਤੇ ਬਣਾਈ ਸੀ, ਸਪੈਸ਼ਲ ਰੱਖੜੀ ਬਣਾਈ ਹੋਈ ਹੈ, ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇੱਕ ਸਾਡੇ ਹੋਰ ਧਿਆਨ ਚਾਹੀਏ ਗੱਲ, ਮੰਨ ਲਓ ਵੀ ਜਿੰਨੇ ਵੀ ਆਪਣੇ ਚੈਨਲ ਨਾਲ ਬੰਦੇ ਜੁੜੇ ਹੋਏ ਆ, ਉਹਨਾਂ ਨੇ ਕਈਆਂ ਨੇ ਇਹਨਾਂ ਚੈਨਲ ਆਪਣਾ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਜਿੰਨੇ ਵੀ ਵੀਡੀਓ ਦੇਖਦੇ ਹੋ, ਪਹਿਲਾਂ ਸਬਸਕ੍ਰਾਈਬ ਕਰਕੇ ਬਾਈ ਬਣ ਕੇ ਫੇਰ ਹਨਾ ਵੀਡੀਓ ਆਪਣੀ ਉਹ ਕਰਿਆ ਕਰੋ। ਤੇ ਹੁਣ ਵਾਰੀ ਹੈ ਬਾਈ ਕਮੈਂਟਾਂ ਦੀ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਨੇ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ:
Mahinder Singh, agriculture department of Punjab, Rakesh Goyal Bathinda, Simranjeet Boparai, Bhupinder Kaur Canada, Sanjeev Sharma Moga, Murti Sharma, Raj Sidhu, Balbir sarpanch Patiala, Pavittar Singh ਨੰਬਰਦਾਰ ਪਿੰਡ ਖਾਸਪੁਰ ਪਟਿਆਲਾ।
Sharanjit Kaur Ludhiana, Kamaljit Kaur Pipli Makha, Sarabjit Kaur Ludhiana.
ਇਹ ਸੀ ਉਹਨਾਂ ਦੇ ਨਾਂ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਸੀ। ਤੁਸੀਂ ਵੀ ਕਰਦੇ ਰਹੋ ਵਧੀਆ ਵਧੀਆ ਕਮੈਂਟ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।